ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੀ ਕਿ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਫਰੈਂਡ, ਅੱਜ ਤੁਹਾਡੇ ਨਾਲ ਜਿਹੜੀ ਮੈਂ ਵੀਡੀਓ ਸ਼ੇਅਰ ਕਰਾਂਗੀ, ਉਹ ਕਰਾਂਗੇ ਅਸੀਂ Tile cleaner ਦੀ। ਟਾਈਲ ਕਲੀਨ ਕਰਾਂਗੇ। ਕੋਈ ਟਾਈਲ ਹੈ ਨਾ, ਹਫਤੇ ਵਿੱਚ ਅਸੀਂ ਦੋ ਵਾਰੀ ਜੇ ਵਧੀਆ ਤਰ੍ਹਾਂ ਕਲੀਨ ਕਰ ਲਾਂਗੇ ਨਾ, ਆਹ ਤਿੰਨ ਚੀਜ਼ਾਂ ਮਿਲਾ ਕੇ, ਤੇ ਸਾਡੀਆਂ ਟਾਈਲਾਂ ਬਹੁਤ ਸਾਫ਼ ਰਹਿਣਗੀਆਂ, ਚਮਕਣਗੀਆਂ ਤੇ ਸਰਦੀਆਂ 'ਚ ਸਾਨੂੰ ਜ਼ਿਆਦਾ ਲੋੜ ਵੀ ਨਹੀਂ ਇਹਨੂੰ ਚਮਕਾਉਣ ਦੀ। ਹਫਤੇ ਵਿੱਚ ਦੋ ਵਾਰੀ ਇਸ ਤਰ੍ਹਾਂ ਕਰ ਲਓ ਤੇ ਪੰਜ ਵਾਰੀ ਤੁਸੀਂ ਖਲੋ ਕੇ ਕਰ ਲਓ, ਵਾਈਪਰ ਨਾਲ ਤੇ ਜਾਂ ਦੂਸਰੇ ਜਿਹੜਾ ਅੱਜ ਕੱਲ੍ਹ ਚੱਲਦਾ ਪਿਆ ਹੈ Poucha, ਉਹਦੇ ਨਾਲ। ਪਰ ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਫਰੈਂਡ ਕਿ ਤੁਸੀਂ 5 ਦਿਨ ਇਹ Poucha ਲਗਾਉਣਾ ਨਹੀਂ, Poucha ਸਾਨੂੰ ਲਗਾਉਣਾ ਜ਼ਰੂਰ ਪੈਣਾ, ਕਿਉਂਕਿ ਜਿਹੜੇ ਅਸੀਂ ਟਾਈਲਾਂ ਹੁੰਦੀਆਂ ਨਾ, ਉਹ ਪੋਚੇ ਨਾਲ ਹੀ ਸਾਫ਼ ਰਹਿੰਦੀਆਂ ਨੇ। ਇੱਥੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਅਸੀਂ ਕੀ ਕੀ ਇਹਦੇ ਵਿੱਚ ਯੂਜ਼ ਕਰਨਾ ਹੈ। ਇਹਦੇ ਵਿੱਚ ਨਾਲੇ ਅਸੀਂ ਲਵਾਂਗੇ ਗਰਮ ਪਾਣੀ, ਕਿਉਂਕਿ ਗਰਮ ਪਾਣੀ ਨਾਲ ਅੱਜ ਕੱਲ੍ਹ ਠੰਡਾਈ ਹੁੰਦੀ ਹੈ, ਚਿਪਚਿਪਾ ਜਿਹਾ ਹੁੰਦਾ, ਇੰਨੀ ਧੁੱਪ ਨਹੀਂ ਲੱਗਦੀ। ਇੱਕ ਜਦੋਂ ਬਾਰਿਸ਼ ਪੈ ਕੇ ਹਟੀ ਹੋਏ ਤਾਂ ਫਿਰ ਤੇ ਪੱਕਾ ਹੀ ਸਾਨੂੰ ਗਰਮ ਪਾਣੀ ਨਾਲ Poucha ਲਗਾਉਣਾ ਚਾਹੀਦਾ ਹੈ। ਆਹ ਦੇਖਿਓ, ਮੈਂ ਗਰਮ ਪਾਣੀ ਲੈ ਲਿਆ। ਇਹਦੇ ਵਿੱਚ ਫਰੈਂਡ ਅਸੀਂ ਇਹ ਤਿੰਨ ਚੀਜ਼ਾਂ ਮਿਲਾਵਾਂਗੇ ਜਿਹੜੀਆਂ ਆਮ ਹੀ ਘਰ ਵਿੱਚ ਹੁੰਦੀਆਂ ਨੇ, ਕੋਈ ਆਪਾਂ ਨੂੰ ਜ਼ਿਆਦਾ ਜ਼ਰੂਰਤ ਨਹੀਂ ਲੈਣ ਦੀ। ਨੰਬਰ 1 ਤੇ ਸ਼ੈਂਪੂ, ਇਹ ਅਸੀਂ ਖੁੱਲ੍ਹਾ ਹੀ ਸ਼ੈਂਪੂ ਲਿਆ ਏ। ਇਹ ਨਾਲ ਅਸੀਂ ਕਾਲਾ ਨਮਕ ਤੇ ਲਾਈਜ਼ੋਲ। ਲਾਈਜ਼ੋਲ ਤੇ ਇੱਕ ਵਾਰੀ ਲਿਆਂਦਾ ਹੋਏ, ਮੇਰੇ ਖਿਆਲ ਇੱਕ ਸਾਲ ਲੰਘ ਜਾਂਦਾ ਢੱਕਣ, ਜੇ ਥੋੜ੍ਹਾ ਦੂਜੇ ਤੀਜੇ ਦਿਨ ਪਾਈਏ। ਮੈਂ ਤੇ ਹਫਤੇ 'ਚ ਦੋ ਵਾਰੀ ਵਰਤਦੀ ਹਾਂ ਤੇ ਬਹੁਤ ਚਿਰ ਦਾ ਲਿਆਂਦਾ, ਜਲਦੀ ਖਤਮ ਨਹੀਂ ਹੁੰਦਾ। ਆ ਦੇਖ ਸਕਦੇ ਜੇ, ਪਹਿਲਾਂ ਹੁਣ ਇੱਥੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਆਪਣੀਆਂ ਟਾਈਲ ਹਜੇ ਸਾਫ਼ ਕਰਨ ਵਾਲੀਆਂ, ਦੇਖ ਸਕਦੇ ਜੇ ਕਿੰਨੀਆਂ ਗੰਦੀਆਂ ਨੇ। ਇਹਨੂੰ ਅਸੀਂ ਇਹ ਤਿੰਨਾਂ ਚੀਜ਼ਾਂ ਨਾਲ ਕਰਾਂਗੇ ਸਾਫ਼। ਹੁਣ ਮੈਂ ਇਹਦੇ ਵਿੱਚ ਹੁਣ ਪਾਵਾਂਗੀ, ਕਿਸ ਤਰ੍ਹਾਂ ਲੈਣਾ, ਕਿੰਨੀ ਮਾਤਰਾ 'ਚ ਲੈਣਾ ਹੈ, ਤੇ ਤੁਸੀਂ ਵੀ ਜ਼ਰੂਰ ਯੂਜ਼ ਕਰਿਓ। ਤੇ ਜੇ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਫਰੈਂਡ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ। ਆ ਦੇਖੋ ਫਰੈਂਡ, ਥੋੜ੍ਹਾ ਜਿਹਾ ਹੀ, ਬਿਲਕੁਲ ਹੀ ਥੋੜ੍ਹਾ ਜਿਹਾ, ਅੱਧਾ ਕੁ ਢੱਕਣ ਅਸੀਂ ਲੈਣਾ ਹੈ ਸ਼ੈਂਪੂ ਦਾ ਗਰਮ ਪਾਣੀ 'ਚ। ਨਾਲ ਅਸੀਂ ਇੱਕ ਢੱਕਣ ਲੈਣਾ ਹੈ ਲਾਈਜ਼ੋਲ ਦਾ। ਥੋੜ੍ਹਾ ਜਿਹਾ ਲੈਣਾ ਹੈ ਅਸੀਂ ਕਾਲਾ ਨਮਕ। ਜੇ ਤੁਹਾਡੇ ਕੋਲ ਸੋਡਾ ਹੋਵੇ, ਉਹ ਵੀ ਤੁਸੀਂ ਵਰਤ ਸਕਦੇ ਹੋ, ਪਰ ਲੋੜ ਨਹੀਂ ਹੈ, ਤਿੰਨ ਚੀਜ਼ਾਂ ਹੀ ਕਾਫੀ ਨੇ। ਤਿੰਨਾਂ ਨੂੰ ਅਸੀਂ ਕਰ ਲੈਣਾ ਹੈ ਮਿਕਸ। ਉਸੇ ਪਾਣੀ ਕੋਸਾ, ਥੋੜ੍ਹਾ ਠੰਡਾ ਪਾਇਆ ਸੀ ਤੇ ਜ਼ਿਆਦਾ ਗਰਮ ਪਾਇਆ ਸੀ। ਤਿੰਨ ਚੀਜ਼ਾਂ ਦੇਖਿਓ, ਇਹਨੂੰ ਮੈਂ ਹੁਣ ਹਿਲਾ ਕੇ Poucha ਪਾ ਦਿੱਤਾ। ਫਰੈਂਡ, ਜਿਹੜਾ ਅਸੀਂ ਹੱਥ ਨਾਲ Poucha ਲਗਾਉਂਦੇ ਨਾ, ਉਹਦੀ ਕੋਈ ਰੀਸ ਨਹੀਂ ਹੈ। ਮੇਰੀ ਗੱਲ ਮੰਨਿਓ, ਤੁਸੀਂ ਹਫਤੇ 'ਚ ਦੋ ਵਾਰੀ ਜ਼ਰੂਰ ਹੱਥ ਨਾਲ Poucha. ਮੇਰੀ ਆਦਤ, ਮੈਂ ਰੋਜ਼ ਲਗਾਉਂਦੀ, ਕਿਤੇ ਹੀ ਮੈਂ 20ਵੇਂ ਜਾਂ 30ਵੇਂ ਵਾਈਪਰ ਨਾਲ Poucha ਲਗਾਉਂਦੀ ਹਾਂ ਮੈਂ। ਨਾਲੇ ਤੇ ਇੱਕ ਆਪਣਾ ਸਰੀਰ ਦੀ ਐਕਸਰਸਾਈਜ਼ ਹੋ ਜਾਂਦੀ ਹੈ, ਵਧੀਆ ਰਹਿੰਦਾ ਹੈ ਤੇ ਸਰੀਰ ਚੱਲਦਾ ਰਹਿੰਦਾ ਹੈ। ਤੇ ਵਾਈਪਰ ਨਾਲ ਜਦੋਂ ਉਦੋਂ ਲਗਾਉਂਦੀ ਜਦੋਂ ਮੇਰਾ ਕਿਤੇ ਜੀਅ ਨਾ ਕਰੇ। ਮੇਰੀ ਆਦਤ ਹੁੰਦੀ, ਜਿਹੜੀਆਂ ਟਾਈਲਾਂ ਨਾ ਉਹ ਜ਼ਿਆਦਾ ਹੱਥ ਨਾਲ ਹੀ Poucha ਲਾਵਾਂਗੇ ਤੇ ਸਾਫ਼ ਹੋਣਗੀਆਂ। ਇਹ ਸਾਫ਼ ਵੀ ਜਲਦੀ ਹੁੰਦੀਆਂ ਤੇ ਗੰਦੀਆਂ ਵੀ ਬਹੁਤ ਜਲਦੀ ਹੁੰਦੀਆਂ ਨੇ। ਆਹ ਦੇਖ ਸਕਦੇ, ਤੁਹਾਨੂੰ ਮੈਂ ਦਿਖਾ ਰਹੀ, ਇਸ ਤਰ੍ਹਾਂ ਕਰਕੇ ਅਸੀਂ ਘੁੱਟ-ਘੁੱਟ ਕੇ Poucha ਲਗਾ ਲਾਂਗੇ। ਜਿਹੜੀ ਸਾਰੀ ਮਿੱਟੀ ਹੈ ਉਹ ਨਾਲ ਲੱਗ ਜੇਗੀ ਪੋਚੇ ਦੇ। ਆਹ ਦੇਖ ਸਕਦੇ, ਇੱਥੇ ਮੈਂ ਤੁਹਾਨੂੰ ਲਗਾ ਕੇ ਦਿਖਾ ਦਿੱਤਾ ਹੈ। ਹੁਣ ਸਭ ਤੋਂ ਸਾਡੀ ਜਿਹੜੀ ਡਰਟੀ ਚੀਜ਼ ਹੋ ਜਾਂਦੀ ਹੈ, ਖਰਾਬ ਹੋ ਜਾਂਦੀ ਹੈ, ਉਹ ਹੁੰਦੀ ਕਿਚਨ ਦੀਆਂ ਟਾਈਲਾਂ। ਉਹਨੂੰ ਅਸੀਂ ਸਭ ਤੋਂ ਪਹਿਲਾਂ ਕਲੀਨ ਕਰਾਂਗੇ। ਕਿਚਨ ਸਾਡਾ ਸਭ ਨਾਲੋਂ ਜ਼ਿਆਦਾ ਗੰਦਾ ਹੁੰਦਾ ਹੈ, ਇਸ ਲਈ ਇਹਨੂੰ ਆਪਾਂ ਪਹਿਲੋਂ ਸਭ ਤੋਂ ਤੁਹਾਨੂੰ ਕਿਚਨ ਕਲੀਨ ਕਰਕੇ ਦਿਖਾਉਂਦੇ ਹਾਂ। ਦੇਖਿਓ ਫਰੈਂਡ, ਆ ਇੱਥੇ ਨਾ ਉੱਪਰ ਥੋੜ੍ਹੀਆਂ ਜਿਹੀਆਂ ਅਸੀਂ ਵਾਈਟ ਲਗਾਈਆਂ ਸੀ, ਅਜੇ ਦੂਸਰੀਆਂ ਤੇ ਠੀਕ ਜੇ ਕਲਰ ਦੀਆਂ ਹੈ। ਤੇ ਮੈਂ ਕਰਾਂਗੀ ਸਾਫ਼। ਤੁਹਾਨੂੰ ਸਾਫ਼ ਕਰਕੇ ਅਸੀਂ ਦਿਖਾਉਂਦੇ ਹਾਂ ਕਿੰਨੀਆਂ ਜ਼ਿਆਦੀਆਂ ਸਾਫ਼ ਹੋਈਆਂ। ਕਿ ਪਹਿਲੇ ਤੁਸੀਂ ਦੇਖਿਆ ਮੈਂ ਦਿਖਾਇਆ, ਚਮਕ ਨਹੀਂ ਸੀ ਨਾ, ਬਾਅਦ ਵਾਲੀਆਂ ਟਾਈਲਾਂ 'ਚ ਕਿੰਨੀ ਜ਼ਿਆਦਾ ਚਮਕ ਆ ਜਾਣੀ। ਤੁਹਾਨੂੰ ਆਪ ਹੀ ਰਿਜ਼ਲਟ ਦਾ ਪਤਾ ਚੱਲ ਜਾਣਾ ਹੈ। ਇਹਨੂੰ ਐਨ ਫਰੈਂਡ ਸਾਰੀ ਕਿਚਨ ਦੇ ਅਸੀਂ, ਕਿਚਨ ਜ਼ਿਆਦਾ ਖਰਾਬ ਹੋ ਜਾਂਦੀ ਹੈ ਕਿਉਂਕਿ ਇੱਥੇ ਅਸੀਂ ਖਾਣਾ ਬਣਾਉਣਾ ਹੁੰਦਾ ਜ਼ਿਆਦਾਤਰ ਕੰਮ, ਜ਼ਿਆਦਾਤਰ ਔਰਤ ਕਿਚਨ 'ਚ ਹੀ ਰਹਿੰਦੀ ਹੈ ਕਿਚਨ, ਇਸ ਲਈ ਮੈਂ ਸਭ ਤੋਂ ਪਹਿਲਾਂ ਸਾਫ਼ ਕਰਦੀ ਹੁੰਦੀ। ਇੱਕ ਤਾਂ Poucha ਵੀ ਉਦੋਂ ਸਾਫ਼ ਹੁੰਦਾ ਹੈ ਤੇ ਪਾਣੀ ਵੀ, ਤੇ ਕਿਚਨ ਸਾਫ਼ ਆਪਾਂ ਨੂੰ ਵਧੀਆ ਲੱਗਦੀ ਹੈ। ਇਸ ਲਈ ਮੈਂ ਸਭ ਤੋਂ ਪਹਿਲਾਂ ਮੇਰੀ ਆਦਤ ਮੈਂ ਕਿਚਨ ਹੀ ਕਲੀਨ ਕਰਨੀ ਹੁੰਦੀ ਹੈ। ਦੇਖਿਓ, ਜਿੰਨਾ ਫਰੈਂਡ ਅਸੀਂ ਘਰ ਦੀ ਸਾਂਭ ਰੱਖਾਂਗੇ, ਆਪਣੇ ਆਪਣੇ ਹੱਥ ਵੱਸ ਹੁੰਦਾ ਹੈ, ਓਨਾ ਹੀ ਆਪਣਾ ਘਰ ਜ਼ਿਆਦਾਤਰ ਨਵਾਂ ਰਹਿੰਦਾ ਹੈ, ਸਾਫ਼ ਰਹਿੰਦਾ ਹੈ ਤੇ ਵਧੀਆ ਲੱਗਦਾ ਹੈ ਦੂਸਰੇ ਨੂੰ ਦੇਖਣ ਵਾਲੇ ਨੂੰ। ਹੁਣ ਮੈਂ ਇੱਥੇ ਕਿਚਨ 'ਚ ਲਗਾ ਰਿਹਾ Poucha, ਤੁਹਾਨੂੰ Poucha ਦਿਖਾ ਰਹੀ ਹਾਂ ਕਿੰਨੀ ਮਿੱਟੀ ਲੱਗੀ ਤੇ ਪਾਣੀ ਵੀ ਕਿੰਨਾ ਜ਼ਿਆਦਾ ਗੰਦਾ ਹੋ ਗਿਆ ਹੈ। ਦੇਖ ਸਕਦੇ ਹੋ ਜੀ, ਹੋ ਗਿਆ ਨਾ। ਹੁਣ ਇਹ ਸੁੱਕ ਕੇ ਇਹਨੂੰ ਦੁਬਾਰਾ ਕੋਈ Poucha ਨਹੀਂ ਅਸੀਂ ਲਗਾਉਣਾ, ਬਸ ਇੱਕੋ ਵਾਰੀ ਇਹੋ ਹੀ ਲਗਾਉਣਾ ਜਿਸ ਤਰ੍ਹਾਂ ਲਗਾਇਆ। ਇਹ ਨਹੀਂ ਹੁਣ ਅਸੀਂ ਸ਼ੈਂਪੂ ਵਾਲਾ ਲਗਾਇਆ, ਬਾਅਦ 'ਚ ਦੂਜੇ ਪਾਣੀ ਨਾਲ ਨਾ। ਹੁਣ ਫਰੈਂਡ ਇੱਧਰ ਲਾਵਾਂਗੇ ਲੋਬੀ 'ਚ ਵੀ, ਤੇ ਤੁਹਾਨੂੰ ਬਾਅਦ 'ਚ ਸਾਰਾ ਸਾਫ਼ ਕਰਕੇ ਫਿਰ ਇੱਕ ਵਾਰੀ ਜੇ ਥਾਂ ਸਾਡਾ ਸੁੱਕ ਜਾਏਗਾ ਤੇ ਦਿਖਾਉਂਦੇ ਹਾਂ ਅਸੀਂ। ਹਾਂ, ਇੱਥੇ ਤੁਹਾਨੂੰ ਮੈਂ ਦਿਖਾ ਰਹੀ ਸੀ, ਜੇ ਤੁਹਾਡੇ ਕੋਲ ਬਜ਼ਾਰੀ Poucha ਨਹੀਂ ਹੈਗਾ ਤੇ ਅਸੀਂ ਵਾਈਪਰ ਤੇ Poucha ਲਗਾ ਕੇ ਇਸ ਤਰ੍ਹਾਂ ਵੀ ਸਾਫ਼ ਕਰ ਸਕਦੇ ਹਾਂ। ਇਹ ਹਫਤੇ 'ਚ ਤੁਸੀਂ ਜੇ ਬੈਠ ਕੇ ਨਹੀਂ ਲੱਗਦਾ ਤੇ ਇੰਨਾ ਲਗਾ ਸਕਦੇ, ਤੇ ਇੱਕ ਦੋ ਦਿਨ ਜ਼ਰੂਰ ਬੈਠ ਕੇ Poucha ਲਗਾਇਆ ਕਰੋ ਤੇ 5 ਦਿਨ ਇਸ ਤਰ੍ਹਾਂ ਲਗਾ ਲਿਆ ਕਰੋ। ਆ ਦੇਖਿਓ, ਮੇਰਾ ਜਦੋਂ ਨਾ ਨਾ ਦਿਲ ਕਰੇ ਫਿਰ ਮੈਂ ਇਸ ਤਰ੍ਹਾਂ ਲਗਾ ਲੈਂਦੀ ਹੁੰਦੀ, ਜ਼ਿਆਦਾਤਰ ਮੈਂ ਤੁਹਾਨੂੰ ਦੱਸਿਆ ਮੈਂ ਬੈਠ ਕੇ ਲਗਾਉਂਦੀ ਹਾਂ। ਇੱਥੇ ਹੁਣ ਮੇਰੇ ਫਰੈਂਡ ਲੱਗ ਚੁੱਕੇ ਨੇ ਪੋਚੇ ਸਾਰੇ, ਤੁਸੀਂ ਇੱਥੇ ਦੇਖ ਸਕਦੇ ਜੇ। ਹੁਣ ਇੱਥੇ ਸਾਰੇ ਲੱਗ ਚੁੱਕੇ। ਹੁਣ ਮੈਂ ਤੁਹਾਨੂੰ ਨਾ ਦਿਖਾ ਰਹੀ ਹਾਂ ਵਾਈਪਰ, ਬੜਾ ਪੁਰਾਣਾ ਸਾਡਾ ਵਾਈਪਰ ਹੈ। ਇਹ ਜਿਹੜਾ ਸਟੈਂਡ ਹੈ ਨਾ, ਹੈਂਡਲ ਆਪ ਬਣਾਇਆ ਘਰੇ ਤੇ ਬਹੁਤ ਹੀ ਪੁਰਾਣਾ। ਆ ਦੇਖਿਓ ਫਰੈਂਡ, ਸਾਡੇ ਪੋਚੇ ਲੱਗ ਕੇ ਸੁੱਕ ਚੁੱਕੇ ਆ। ਪੱਖਾ ਮੈਂ ਚਲਾ ਦਿੱਤਾ ਸੀ, ਟਾਇਲ ਤੇ Poucha ਬਹੁਤ ਜਲਦੀ ਸੁੱਕਦਾ ਹੈ। ਆ ਦੇਖ ਸਕਦੇ ਜੇ ਸਾਫ਼ ਹੋ ਗਿਆ ਨਾ ਕਿੰਨਾ ਵਧੀਆ।
ਤੇ ਸਾਡੀ ਲੋਬੀ ਵੀ ਹੋ ਚੁੱਕੀ ਹੈ ਇੱਕਦਮ ਸਾਫ਼ ਸੁਥਰੀ, ਕਲੀਨ ਬਿਲਕੁਲ ਹੀ। ਸਾਰਾ ਕੰਮ ਕਰਨ ਤੋਂ ਬਾਅਦ ਮੈਂ ਲਾਸਟ 'ਚ ਪੋਚੇ ਲਗਾਉਣੇ ਨੇ। ਮੈਂ ਕਹਿੰਦੀ ਨਹੀਂ, ਫਿਰ ਘੜੀ ਕੁ ਆਪਣਾ ਘਰ ਸਾਫ਼ ਰਹਿੰਦਾ ਹੈ ਤੇ ਵਧੀਆ ਲੱਗਦਾ ਹੈ। ਸ਼ਾਮ ਦੇ ਟਾਈਮ ਬੜਾ ਵਧੀਆ ਲੱਗਦਾ ਜੇ ਆਪਣਾ ਘਰ ਸਾਫ਼ ਸੁਥਰਾ ਹੋਵੇ। ਸਵੇਰੇ ਦੇ ਸਾਰਿਆਂ ਨੂੰ ਪਤਾ ਤਾਂ। ਆਹ ਦੇਖੋ, ਸਭ ਤੋਂ ਪਹਿਲਾਂ ਤੁਹਾਨੂੰ ਮੈਂ ਇੱਥੋਂ ਦਿਖਾਇਆ ਸੀ ਕਿੰਨੀ ਗੰਦੀਆਂ ਸੀ ਟਾਈਲਾਂ, ਹੁਣ ਦੇਖਿਓ। ਸਾਰੇ Poucha ਲਗਾ ਕੇ ਝੱਟ 15-20 ਮਿੰਟਾਂ 'ਚ ਲੱਗ ਜਾਂਦਾ ਜੇ ਅਸੀਂ ਬੈਠ ਕੇ ਵੀ ਲਗਾਈਏ। ਆ ਦੇਖ ਲਓ, ਲਿਸ਼ਕ ਗਿਆ ਕਿ ਨਹੀਂ ਫਰੈਂਡ? ਠੀਕ ਹੈ ਫਰੈਂਡ, ਤੇ ਇਸ ਤਰ੍ਹਾਂ ਹੀ ਤੁਹਾਨੂੰ ਵੀਡੀਓ ਨਾਲ ਅਸੀਂ ਮਿਲਦੇ ਰਵਾਂਗੇ ਨਵੀਂ ਤੋਂ ਨਵੀਂ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡਾ ਸਹਿਯੋਗ ਦੇਣ ਲਈ। ਇਸ ਤਰ੍ਹਾਂ ਹੀ ਦਿੰਦੇ ਰਹੋ, ਸਾਨੂੰ ਸਪੋਰਟ ਜ਼ਰੂਰ ਕਰਿਓ। ਤੇ ਮਿਲਦੇ ਆ ਫਰੈਂਡ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ। ਤੇ ਬਾਏ ਬਾਏ ਫਰੈਂਡ। ਨਾਲ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡਾ ਘਰ ਕਿਹੋ ਜਿਹਾ ਲੱਗਾ ਹੈ ਕਲੀਨ ਹੋਇਆ। ਚਲੋ ਠੀਕ ਹੈ ਫਰੈਂਡ, ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ। Bye bye.